ਰਾਣੀ ਜੀ, ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਮਾਲਕ ਤੁਹਾਨੂੰ ਹਰ ਇੱਕ ਪ੍ਰਕਾਰ ਦਾ ਸੁੱਖ ਬਖਸ਼ੇ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਜਿਹੜਾ ਬਟਨ ਆ ਉਹਨੂੰ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਨਹੀਂ ਤਾਂ ਕਈ ਕਈ ਦਿਨ ਲੱਗ ਜਾਂਦੇ ਨੇ ਵੀਡੀਓ ਨੂੰ ਪਹੁੰਚਣ ਨੂੰ, ਕਈ ਵਾਰੀ ਤੀਜੇ ਚੌਥੇ ਦਿਨ ਪਹੁੰਚਦੀ ਆ, ਕਈ ਵਾਰੀ ਇਨਸਾਨ ਕੋਲ ਉਹ ਵੀਡੀਓ ਪਹੁੰਚਦੀ ਉਹ ਹੈ ਨਹੀਂਗੀ। ਜਿਵੇਂ ਅੱਜ ਆਪਾਂ ਨੇ YouTube ਸਹਿਲਜੋਤ ਸੋਮਲ ਤੇ ਪਾਈ ਹੈ ਇੱਕ ਵੀਡੀਓ ਥਾਲੀ ਦੇ ਵਿੱਚ ਸੰਧੂਰ ਵਾਲੀ, ਨਹੀਂ ਸੌਰੀ ਗੋਡ ਜ਼ਬਾਨ ਤੇ ਪਾਈ ਹੈ। ਥਾਲੀ ਦੇ ਵਿੱਚ ਸੰਧੂਰ ਵਾਲੀ ਵੀਡੀਓ ਦੀ ਬਹੁਤ ਜ਼ਿਆਦਾ ਹੀ ਡਿਮਾਂਡ ਸੀ, ਉਹ ਆਪਾਂ ਨੇ ਸਹਿਲਜੋਤ ਸੋਮਲ ਚੈਨਲ ਨਾ ਸੌਰੀ ਗੋਡ ਜ਼ਬਾਨ ਤੇ ਪਾਈ ਆ ਥਾਲੀ ਵਿੱਚ ਸੰਧੂਰ ਵਾਲੀ, ਇਹਦੀ ਬਹੁਤ ਡਿਮਾਂਡ ਸੀ। ਦੂਜੀ ਵੀਡੀਓ ਆਪਾਂ ਨੇ ਪਾਈ ਆ ਗੋਡ ਜ਼ਬਾਨ ਤੇ। ਤੁਸੀਂ ਇਹ ਕੰਮ ਸਾਲ 'ਚ ਇੱਕ ਵਾਰ ਹੀ ਕਰ ਸਕਦੇ ਹੋ। ਇੱਕ ਪਹਿਲਾ ਮਹੀਨਾ ਇੱਕ ਤਰੀਕ ਦੋ ਹਜ਼ਾਰ ਛੱਬੀ ਇਹ ਵੀਡੀਓ ਆਪਾਂ ਨੇ ਗੋਡ ਜ਼ਬਾਨ ਸਾਡੇ YouTube channel ਤੇ ਅਪਲੋਡ ਕਰਤੀ ਆ। ਜਿਹੜੀ ਥਾਲੀ ਵਾਲਾ ਸੰਧੂਰ ਆ, ਇਹ ਆਪਾਂ ਨੇ ਸਹਿਲ ਇਹ ਸੌਰੀ ਥਾਲੀ ਵਾਲਾ ਸੰਧੂਰ ਵਾਲੀ ਆਪਾਂ ਨੇ ਵੀਡੀਓ ਗੋਡ ਜ਼ਬਾਨ ਤੇ ਅਪਲੋਡ ਕੀਤੀ ਆ। ਜਿਹੜਾ ਪਹਿਲੇ ਮਹੀਨੇ ਦੀ ਇੱਕ ਤਰੀਕ ਦੋ ਹਜ਼ਾਰ ਛੱਬੀ ਇਹ ਆਪਾਂ ਨੇ ਗੋਡ ਜ਼ਬਾਨ ਤੇ ਵੀਡੀਓ ਅਪਲੋਡ ਕੀਤੀ ਆ। ਸੁਣਨ ਦੇ ਚਾਹਵਾਨ ਜਾ ਕੇ ਸੁਣ ਸਕਦੇ ਹੋ। ਸਾਡੀ ਵੀਡੀਓ ਚੰਗੀ ਲੱਗਦੀ ਹੁੰਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਆ ਕਰੋ, ਬਾਕੀ ਲਾਈਕ ਕਰਨਾ ਨਾ ਭੁੱਲਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਹੁਣ ਤੁਹਾਨੂੰ ਬਹੁਤ ਹੀ ਸੌਖਾ, ਜੇ ਤੁਹਾਡਾ ਦੁਕਾਨ ਦਾ ਕੰਮ, ਦੁਕਾਨ ਭਾਵੇਂ ਕੱਪੜੇ ਦੀ ਆ, ਭਾਵੇਂ ਮਨਿਆਰੀ ਦੀ ਆ, ਭਾਵੇਂ ਤੁਹਾਡੀ ਸਲੂਨ ਦੀ ਆ, ਦੁਕਾਨ ਦੇ ਵਿੱਚ ਹਰ ਇੱਕ ਕਿਸਮ ਦੀ ਦੁਕਾਨ ਆ ਜਾਂਦੀ ਹੈ। ਤੁਸੀਂ ਕਰਨਾ ਕੀ ਆ, ਇਹ ਨੰਬਰ ਲਿਖਣਾ, ਮੈਂ ਦੱਸ ਦਿੰਦੀ ਹਾਂ, ਆਠਾ, ਇਹ ਇੱਥੇ ਹੀ ਲਿਖਣਾ, ਅੰਗੂਠੇ ਦੇ ਥੱਲੇ ਹੋਰ ਜਗ੍ਹਾ ਤੇ ਨਹੀਂ ਲਿਖਣਾ ਹੈਗਾ। ਨਾਇਆ ਸਾਤਾ। ਹੁਣ ਦੇਖੋ ਅੱਠ ਨੌ ਸੱਤ, ਅੱਠ ਨੌ ਸੱਤ, ਅੱਠ ਨੌ ਸੱਤ, ਮਤਲਬ ਪਹਿਲਾਂ ਅੱਠ ਲਿਖਣੀ ਹੈ, ਫਿਰ ਨੌ, ਫਿਰ ਸੱਤ। ਹੁਣ ਇੱਕ ਨੰਬਰ ਇਹਦੇ ਨਾਲ ਹੋਰ ਆ, ਉਹ ਤੁਸੀਂ ਇਸ ਤਰ੍ਹਾਂ ਲਿਖਣਾ। ਜਿਹੜਾ ਇਹ ਨੰਬਰ ਅੱਠ ਨੌ ਸੱਤ ਆ, ਇਹਦੇ ਨਾਲ ਤੁਹਾਡੀ ਦੁਕਾਨ ਦੇ ਉੱਤੇ ਗਾਹਕਾਂ ਦੀ ਭੀੜ ਲੱਗੂਗੀ। ਜਿਹੜਾ ਇਹ ਨੰਬਰ ਆ, ਕਈ ਵਾਰੀ ਤੁਸੀਂ ਸੋਚਦੇ ਹੋ ਵੀ ਸਾਡੀ ਤਾਂ ਦੁਕਾਨ ਤੇ ਕੋਈ ਪੈਸਾ ਹੀ ਨਹੀਂ ਆਇਆ। ਜੇ ਤੁਸੀਂ ਡੇਲੀ ਇਹ ਨੰਬਰ ਲਿਖੋਗੇ ਤਾਂ ਤੁਹਾਡੀ ਗੋਲਕ ਦੇ ਵਿੱਚ ਡੇਲੀ ਦੋ ਹਜ਼ਾਰ ਰੁਪਈਆ ਆਵੇਗਾ।
ਇਹ ਇਸ ਤਰ੍ਹਾਂ ਲਿਖਣਾ। ਬਾਕੀ ਜੇ ਤੁਹਾਨੂੰ ਤੁਹਾਡੇ ਐਂਜਲ ਨੰਬਰ ਦਾ ਪਤਾ, ਕੂਆ ਨੰਬਰ ਦਾ ਪਤਾ, ਤੁਸੀਂ ਆਪਦਾ ਦੇਖੋ ਜੋੜ ਲਾ ਕੇ ਕਿਵੇਂ ਨਿਕਲਦਾ ਵਾ, ਉਹਨੂੰ ਤੁਸੀਂ ਕੱਢ ਸਕਦੇ ਹੋ। ਨਹੀਂ ਤੁਹਾਨੂੰ ਪਤਾ ਲੱਗਦਾ, ਅੱਜ ਕੱਲ੍ਹ ਬੱਚਿਆਂ ਨੂੰ ਸਾਰਿਆਂ ਨੂੰ ਪਤਾ ਹੁੰਦਾ, ਫਿਰ ਨਹੀਂ ਤੁਸੀਂ ਗੂਗਲ ਤੇ ਸਰਚ ਮਾਰ ਕੇ ਕੱਢ ਸਕਦੇ ਹੋ। ਪਰ ਤੁਹਾਨੂੰ ਤੁਹਾਡੀ ਜਨਮ ਤਰੀਕ, ਸੰਨ ਦਾ ਪਤਾ ਹੋਣਾ ਚਾਹੀਦਾ। ਅਗਰ ਨਹੀਂ ਪਤਾ ਹੈਗਾ ਤਾਂ ਤੁਸੀਂ ਮਤਲਬ ਕੋਈ ਤੁਹਾਨੂੰ ਹੋਊ ਆਈਡੀਆ ਵੀ ਸਾਡਾ ਇਸ ਤਰੀਕ ਦਾ ਜਾਂ ਇਸ ਦਿਨ ਦਾ, ਉਸ ਦੇ ਨਾਲ ਜੋੜ ਘਟਾਓ ਕਰਕੇ ਉਸ ਨੂੰ ਐਂਜਲ ਨੰਬਰ ਵੀ ਕਹਿੰਦੇ ਨੇ, ਕੂਆ ਨੰਬਰ ਵੀ ਕਹਿੰਦੇ ਨੇ, ਉਹ ਤੁਸੀਂ ਇੱਥੇ ਲਿਖਣਾ, ਇੱਥੇ ਲਿਖਣਾ। ਉਹ ਮੈਂ ਫੇਰ ਦਿਖਾਉਣੀ ਆ, ਇੱਥੇ ਲਿਖਣਾ। ਤੇ ਇਹਦੇ ਨਾਲ ਹੀ ਜੇ ਤੁਸੀਂ ਇੱਕ ਹੋਰ ਛੋਟਾ ਜਿਹਾ ਕੰਮ ਕਰ ਲਓ, ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਜਿਹੜੇ ਖੁਸ਼ਬੂਦਾਰ ਚੌਲ ਹੁੰਦੇ ਨੇ, ਤੁਸੀਂ ਉਹਨਾਂ ਨੂੰ ਵੀਹ ਕਿੱਲੋ ਦੀ ਥੈਲੀ ਕੱਪੜੇ ਦੀ ਹੋਵੇ, ਪਰ ਪਲਾਸਟਿਕ ਦੀ ਜਾਂ ਕਿਸੇ ਹੋਰ ਕਿਸਮ ਦੀ ਨਾ ਹੋਵੇ, ਸੂਤੀ ਹੋਵੇ, ਉਹ ਸੂਤੀ ਬੋਰੀ ਹੋਵੇ ਜਿਹਦੇ ਵਿੱਚ ਵੀਹ ਕਿੱਲੋ ਚੌਲ ਪੂਰਬ ਦਿਸ਼ਾ ਦੇ ਵਿੱਚ ਰੱਖਣੇ ਸ਼ੁਰੂ ਕਰ ਦੋ, ਸਾਲ ਭਰ ਜੇ ਪਏ ਰਹਿਣ, ਬਸ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਅਗਰ ਜਿਹਦੇ ਵਿੱਚ ਇੰਨੀ ਹਿੰਮਤ ਨਹੀਂ ਹੈਗੀ, ਇੱਕ ਛੋਟਾ ਜਿਹਾ ਕੱਪੜੇ ਦਾ ਦੋ ਕਿੱਲੋ ਦਾ ਐਡਾ ਕੁ ਪੈਕਟ ਤਿਆਰ ਕਰ ਲਓ, ਉਹਦੇ ਵਿੱਚ ਦੋ ਕਿੱਲੋ ਚੌਲ, ਜਾਂ ਵੀਹ ਰੱਖਣੇ ਨੇ ਜਾਂ ਦੋ ਰੱਖਣੇ ਨੇ, ਤਿੰਨ ਚਾਰ ਪੰਜ ਨਹੀਂ ਰੱਖਣੇ ਹੈਗੇ, ਇੱਕ ਦੋ ਤਿੰਨ ਵੀ ਨਹੀਂ ਰੱਖਣੇ ਹੈਗੇ, ਜਾਂ ਵੀਹ ਕਿੱਲੋ ਜਾਂ ਦੋ ਕਿੱਲੋ ਰੱਖਣੇ। ਕਿਹੜੀ ਦਿਸ਼ਾ 'ਚ ਨੇ? ਪੂਰਬ ਦਿਸ਼ਾ ਦੇ ਵਿੱਚ। ਇੱਕ ਸਾਲ ਪਏ ਰਹਿਣ ਜੇ, ਪਰ ਵਧੀਆ ਚਾਵਲ ਚਾਹੀਦੇ ਨੇ ਖੁਸ਼ਬੂ ਵਾਲੇ, ਜਿਹੜੇ ਤੁਹਾਡੇ ਘਰ ਦੇ ਵਿੱਚ ਅੰਦਰ ਵੜਨ ਸਾਰ ਚੌਲਾਂ ਦੇ ਵਿੱਚੋਂ ਖੁਸ਼ਬੂ ਆਵੇ। ਇਹ ਛੋਟੇ ਛੋਟੇ ਕੰਮ ਨੇ, ਵੱਡੇ ਵੱਡੇ ਦੇਖੋ ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਆਉਂਦਾ। ਛੋਟੇ ਛੋਟੇ ਕੰਮ ਨੇ, ਛੋਟੇ ਛੋਟੇ ਟੋਟਕੇ ਵੱਡੇ ਵੱਡੇ ਕੰਮ ਨੇ। ਪਤਾ ਨਹੀਂ ਕਿਹਦੇ ਤੇ ਮਾਲਕ ਕਿਰਪਾ ਕਰਨ ਦਾ, ਪਰ ਇਹ ਕਾਨੂੰਨ ਸਾਰਿਆਂ ਤੇ ਲਾਗੂ ਹੁੰਦੇ ਨੇ ਜਿਹੜੇ ਸਾਲ ਸਾਲ ਵਾਲੇ ਹੁੰਦੇ ਨੇ, ਕਿ ਇਹ ਕੋਈ ਨੁਕਸਾਨ ਨਹੀਂ ਕਰਦੇ, ਫਾਇਦਾ ਹੀ ਫਾਇਦਾ ਕਰਨਾ। ਚੀਜ਼ ਤੁਸੀਂ ਆਪਦੇ ਹੱਥੀਂ ਖਰੀਦਣੀ ਆ। ਤੁਸੀਂ ਕਿਸੇ ਕੋਲ ਜਾਂਦੇ ਹੋ, ਤੁਹਾਡੇ ਤੋਂ ਜੰਤਰ ਮੰਤਰ ਪੜ੍ਹ ਕੇ ਅਗਲਾ ਕੋਈ ਚੀਜ਼ ਦਿੰਦਾ ਤੇ ਉਹ ਕਈ ਚੀਜ਼ਾਂ ਨੁਕਸਾਨਦੇਹ ਹੁੰਦੀਆਂ ਨੇ, ਜਾਂ ਕੋਈ ਤੁਹਾਡੇ ਕੋਲੋਂ ਟੂਣਾ ਕਰਵਾਉਂਦਾ ਚੌਂਕ ਦੇ ਵਿੱਚ, ਉਹ ਸਾਰੀਆਂ ਤੁਹਾਡੇ ਲਈ ਵੀ ਹਾਨੀਕਾਰਕ ਹੋ ਸਕਦੀਆਂ ਨੇ ਤੇ ਦੁਨੀਆ ਲਈ ਵੀ ਹੋ ਸਕਦੀਆਂ ਨੇ। ਪਹਿਲੀ ਤਾਂ ਗੱਲ, ਮੈਂ ਕਿਸੇ ਤੋਂ ਇਹੋ ਜਿਹਾ ਕੁਝ ਨਹੀਂ ਕਰਵਾਉਂਦੀ। ਜੋ ਕੁਝ ਵੀ ਤੁਹਾਨੂੰ ਇੱਕ ਸਿਰਫ ਮੈਂ ਰੱਖਣ ਦੀ ਵਿਧੀ ਦੱਸਦੀ ਹਾਂ ਵੀ ਇਸ ਕੰਮ ਦੇ ਨਾਲ, ਇਹ ਚੀਜ਼ ਦੇ ਨਾਲ ਆਹ ਚੀਜ਼ ਦਾ ਫਾਇਦਾ ਹੋ ਸਕਦਾ ਹੁੰਦਾ ਵਾ। ਬਹੁਤ ਲੋਕਾਂ ਨੂੰ ਹੋ ਰਿਹਾ। ਮੈਂ ਫੇਸਬੁੱਕ ਤੇ ਸਟੇਟਸ ਲਾਉਂਦੀ ਹਾਂ, ਜਿਵੇਂ ਆਪਣੇ ਸਹਿਲਜੋਤ ਸੋਮਲ ਚੈਨਲ ਸਾਡਾ ਫੇਸਬੁੱਕ ਤੇ ਬਣਿਆ ਹੋਇਆ, ਤੇ ਦੂਜਾ ਹੈਗਾ ਸਵਰਾਜ ਅੱਠ ਸੌ ਪਚਵੰਜਾ ਪੇਜ ਆ ਸਾਡਾ ਫੇਸਬੁੱਕ ਤੇ ਬਣਿਆ ਹੋਇਆ। ਉੱਥੇ ਮੈਂ ਡੇਲੀ ਸਟੇਟਸ ਲਾਉਂਦੀ ਹਾਂ। ਜੇ ਕੋਈ ਚਾਹਵਾਨ ਆ, ਜਿਹਨੂੰ ਕੋਈ ਡਾਊਟ ਆ, ਉੱਥੇ ਜਾ ਕੇ ਉਹ ਸਟੇਟਸ ਦੇਖ ਸਕਦਾ। ਤੇ YouTube ਤੇ ਮੈਂ ਲਾਉਂਦੀ ਨਹੀਂ ਹੈਗੀ ਕਿ ਨਾਲ ਕਈ ਵਾਰੀ ਇਹ ਤੇ ਕਾਪੀਰਾਈਟ ਜਾਂ ਕੋਈ ਸਕ੍ਰੈਚ। ਕਰੋ ਅੱਜ ਤੁਸੀਂ ਵੀ ਛੋਟਾ ਜਿਹਾ ਇੱਕ ਕੰਮ, ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰ ਜਾਂਦਾ। ਇੱਕ ਛੋਟੀ ਜਿਹੀ ਡੱਬੀ ਲਵੋ ਢੱਕਣ ਵਾਲੀ, ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲਓ, ਥੋੜ੍ਹੇ ਜਿਹੇ ਚੌਲ ਪਾ ਲਓ, ਪੰਜ ਫੁੱਲ ਵਾਲੇ ਲੌਂਗ ਪਾ ਲਓ, ਪੰਜ ਹਰੀਆਂ ਇਲਾਇਚੀਆਂ ਪਾ ਲਓ।
ਥੋੜ੍ਹਾ ਜਿਹਾ ਕਪੂਰ, ਇਹਨੂੰ ਤੁਸੀਂ ਕਿਸੇ ਵੀ ਆਪਣੀ ਘਰ ਦੀ ਜਗ੍ਹਾ ਵਿੱਚ ਰੱਖ ਸਕਦੇ ਹੋ। ਤਿੰਨ ਕੰਮ ਮੰਗਲਵਾਰ ਵਾਲੇ ਦਿਨ ਭੁੱਲ ਕੇ ਵੀ ਨਾ ਕਰੋ। ਕੈਂਚੀ, ਕਰਦ, ਕੋਈ ਵੀ ਤਿੱਖੀ ਤੇਜ਼ ਧਾਰਾ ਵਾਲੀ ਚੀਜ਼ ਆਪਣੇ ਘਰ ਵਿੱਚ ਮੰਗਲਵਾਰ ਨੂੰ ਨਾ ਲੈ ਕੇ ਆਓ। ਕਾਲਾ ਕੱਪੜਾ, ਕਾਲੀ ਜੁੱਤੀ, ਕੋਈ ਵੀ ਕਾਲੇ ਰੰਗ ਦੀ ਚੀਜ਼ ਹੈ ਮੰਗਲਵਾਰ ਨੂੰ ਆਪਣੇ ਘਰ ਵਿੱਚ ਨਾ ਲੈ ਕੇ ਆਓ। ਸੋਨਾ ਬਿਲਕੁਲ ਖਰੀਦੋ ਨਾ ਮੰਗਲਵਾਰ। ਇਹ ਕੰਮ ਆਪਣੀ ਜ਼ਿੰਦਗੀ 'ਚ ਇੱਕ ਪਰਨ। ਹਾਂਜੀ, ਬਹੁਤ ਹੀ ਜ਼ਬਰਦਸਤ ਟੋਟਕਾ ਬਾਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ ਲక్ష్ਮੀ ਯੋਗ ਲੱਗ ਰਿਹਾ। ਤੁਸੀਂ ਕੀ ਕਰਨਾ, ਇੱਕ ਤੇਜ਼ ਪੱਤਰ ਲੈਣਾ, ਉਹਦੇ ਤੇ ਇਸ ਤਰ੍ਹਾਂ ਦਾ ਚਿੰਨ੍ਹ ਬਣਾਉਣਾ, ਇਹ ਨਿਸ਼ਾਨ ਇੱਦਾਂ ਵਾਲਾ ਨਹੀਂ, ਇੱਦਾਂ ਵਾਲਾ, ਲੰਬੇ ਵਾਲਾ। ਹੁਣ ਤੁਸੀਂ ਦੂਜੇ ਪਾਸੇ ਆਪਦੀ ਵਿਸ਼ ਲਿਖਣੀ ਹੈ। ਲਿਖਣੀ ਕਿਹੜੇ ਪੈਨ ਨਾਲ? ਗੋਲਡਨ ਕਲਰ ਦੇ ਪੈਨ ਦੇ ਨਾਲ। ਹੁਣ ਤੁਸੀਂ ਕੀ ਕਰਨਾ, ਇੱਕ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਕਪੂਰ ਰੱਖ ਕੇ, ਦੋ ਲੌਂਗ, ਦੋ ਇਲਾਇਚੀਆਂ ਰੱਖ ਕੇ ਇਸ ਨੂੰ ਸਾੜ ਦੇਣਾ। ਸਾੜਨ ਤੋਂ ਬਾਅਦ ਇਸ ਸੱਤ ਤੇ ਰਾਖ ਉਹਨੂੰ ਫੂਕ ਮਾਰ ਕੇ ਉਡਾ ਦੇਣਾ। ਪਤਾ ਨਹੀਂ ਕਿਹੜੇ ਇਨਸਾਨ ਦੀ ਕਿਹੜੇ ਟੋਟਕੇ ਨਾਲ ਕਿਸਮਤ ਖੁੱਲ੍ਹ ਜਾਣੀ ਹੈ। ਲక్ష్ਮੀ ਧਨ ਆਉਣ ਪਰਿਵਾਰਕ ਮੈਂਬਰ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਜਾਂ ਫਿਰ ਤੁਹਾਨੂੰ, ਤੁਸੀਂ ਕੀ ਕਰਨਾ, ਇੱਕ ਛੋਟਾ ਜਿਹਾ ਕੰਮ, ਜੰਮੀ ਹੋਈ ਬਰਫ਼ ਛੋਟੀ ਟੁਕੜੀਆਂ 'ਚ ਕਰ ਲਓ ਉਸਨੂੰ, ਜਿਵੇਂ ਪਤਲੀ ਲੇਅਰ ਪਾਣੀ ਦੀ ਬਣਾ ਕੇ ਉਸ ਨੂੰ ਜਮਾ ਲਓ, ਉਸ ਦੀਆਂ ਛੋਟੇ ਛੋਟੇ ਟੁਕੜੀਆਂ ਕਰ ਲਓ। ਫਿਰ ਉਸ ਨੂੰ ਤੁਸੀਂ ਇੱਕ ਕੱਚ ਦੇ ਜਿਹੜੀ ਛੋਟੀ ਡੱਬੀ ਹੁੰਦੀ ਢੱਕਣ ਲੱਗੇ ਵਾਲੀ, ਉਹਦੇ ਵਿੱਚ ਬਰਫ਼ ਨੂੰ ਪਾ ਲਓ। ਜਿਹੜੇ ਇਨਸਾਨ ਨੂੰ ਬੇਵਜ੍ਹਾ ਗੁੱਸਾ ਆਉਂਦਾ, ਇੰਨਾ ਹਰਖ ਆਉਂਦਾ ਉਹਨੂੰ, ਮਤਲਬ ਜਿਵੇਂ ਉਹ ਕਹਿੰਦਾ ਵੀ ਮੈਂ ਜਾਂ ਮਰ ਜੂੰ ਜਾਂ ਮਾਰ ਦੂੰ ਜਾਂ ਮੈਂ ਚੀਜ਼ਾਂ ਭੰਨ ਦੂੰ ਜਾਂ ਤੋੜ ਦੂੰ ਜਾਂ ਮੈਨੂੰ ਹੁਣੇ ਤੁਰਤ ਪਰ ਆਹ ਚੀਜ਼ ਚਾਹੀਦੀ ਆ, ਬਿਨਾਂ ਵਜ੍ਹੇ ਗੁੱਸਾ ਆਉਂਦਾ ਜਿਸ ਇਨਸਾਨ ਨੂੰ, ਤੁਸੀਂ ਕੀ ਕਰਨਾ, ਉਸ ਇਨਸਾਨ ਦਾ ਚਿੱਟੇ ਕਾਗਜ਼ ਉੱਤੇ ਨਾਂ ਲਿਖ ਕੇ ਨੀਲੇ ਪੈਨ ਨਾਲ ਉਹਨੂੰ ਫੋਲਡ ਕਰਕੇ ਉਸ ਡੱਬੀ ਦੇ ਵਿੱਚ ਪਾ ਦੇਣਾ, ਬਰਫ਼ ਵਾਲੀ ਦੇ ਵਿੱਚ। ਦਿਨ ਭਾਵੇਂ ਕੋਈ ਹੋਵੇ, ਟਾਈਮ ਭਾਵੇਂ ਕੋਈ ਹੋਵੇ। ਅਤੇ ਹੁਣ ਰੱਖਣਾ ਕਿੱਥੇ ਆ? ਫਰਿੱਜਰ ਦੇ ਵਿੱਚ। ਫਰਿੱਜ ਦੇ ਵਿੱਚ ਨਹੀਂ, ਫਰਿੱਜਰ ਦੇ ਵਿੱਚ, ਜਿੱਥੇ ਬਰਫ਼ ਜੰਮਦੀ ਆ ਉੱਥੇ ਰੱਖ।